ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਆਪਣਾ ਬਲੌਗ ਦੇਖਣ ਵਾਲਿਆਂ ਨੂੰ। ਮੈਂ ਘੁੰਮ ਰਿਹਾ ਮੱਧ ਪ੍ਰਦੇਸ਼ ਤੇ ਇਸ ਟਾਈਮ ਮੈਂ ਖੜਾ ਹੈਗਾ ਬਰਵਾਨੀ। ਬਰਵਾਨੀ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਵੀ ਆ ਤੇ ਇਸ ਸ਼ਹਿਰ ਦਾ ਨਾਮ ਵੀ ਬਰਵਾਨੀ ਆ। ਰਾਤ ਆਪਾਂ ਇੱਥੇ ਇੱਕ ਸ਼੍ਰੀ ਰਾਮ ਹੋਟਲ 'ਚ ਰੁਕੇ ਸੀਗੇ ਤੇ ਆ ਮੁੰਡੇ ਉੱਥੇ ਕੰਮ ਕਰਨ ਵਾਲੇ ਆ ਦੋਨੇ ਜਣੇ। ਹੁਣ ਆਪਾਂ ਇੱਥੋਂ ਜਾਵਾਂਗੇ, ਇੱਥੋਂ ਅੱਠ ਨੌਂ ਕਿਲੋਮੀਟਰ ਵਾਲਾ ਇੱਕ ਜੈਨ ਮੰਦਿਰ ਆ, ਉੱਥੇ ਇੱਕ ਬਵੰਜਾ ਗਜ ਦੀ ਮੂਰਤੀ ਲੱਗੀ ਹੋਈ ਆ, ਉਹ ਦੇਖਾਂਗੇ। ਉਸ ਤੋਂ ਬਾਅਦ ਫਿਰ ਬੁੱਧ ਦੀਆਂ ਕੁਝ ਗੁਫਾਵਾਂ ਨੇ, ਉਹ ਦੇਖਾਂਗੇ ਤੇ ਕੁਝ ਕਿਲੇ ਹੈਗੇ ਨੇ ਇੱਧਰ, ਇਹੋ ਜਿਹੀਆਂ ਇਤਿਹਾਸਕ ਥਾਵਾਂ ਦੇਖਾਂਗੇ। ਹੁਣ ਆਪਾਂ ਇੱਥੋਂ ਚੱਲਦੇ ਹਾਂ bhawangaja, ਦਸ ਕੁ ਕਿਲੋਮੀਟਰ ਵਾਟ ਆ। ਇੱਥੋਂ ਸ਼ੁਰੂ ਹੋ ਜਾਂਦੀ ਹੈ ਜਗ੍ਹਾ ਤੇ ਆਪਾਂ ਨੂੰ ਇਹਦਾ ਕਿਲੋਮੀਟਰ ਵਾਟ ਹੋਰ ਗਾਂਹ ਜਾ ਕੇ ਮੂਰਤੀ ਆਊਗੀ। ਹੁਣ ਆਪਾਂ ਇੱਥੇ ਬ੍ਰੇਕਫਾਸਟ ਕਰ ਲਈਏ ਇੱਕ ਵਾਰੀ। ਕੈਂਟੀਨ ਲੱਭ ਗਈ ਆਪਾਂ ਨੂੰ। ਪੋਹਾ, ਸਵੇਰ ਦਾ ਬ੍ਰੇਕਫਾਸਟ ਕਰਦੇ ਇਹ ਪੋਹਾ ਨਾਲ ਤੇ ਇਡਲੀ ਨਾਲ, ਡੋਸੇ ਨਾਲ।
वो मूर्ति आ गया है बावन गज की?
हाँ, वो कहाँ से आया परिक्रमा?
मैं पंजाब से हूँ, नहीं मैं परिक्रमा नहीं कर रहा, मैं तो इंडिया की परिक्रमा कर रहा हूँ।
अच्छा, तो यहाँ से मैं समझा हो आए होंगे। ये रोड से आधा किलोमीटर गाड़ी चली जाएगी आपकी।
उसके बाद पैदल जाना पड़ेगा।
उसके बाद थोड़ा मूर्ति जो बड़ी प्रतिमा नीचे से भी दिख जाएगी और थोड़ा चढ़ना भी पड़ेगा, बस ज़्यादा नहीं।
ठीक ठीक है, ओके। ये इडली है जी, ਇਡਲੀ।
हाँ।
ਹੁਣ ਆਪਾਂ ਇੱਥੋਂ ਚੱਲਦੇ ਹਾਂ ਮੂਰਤੀ ਦੇਖਣ ਲਈ। ਦਿਗੰਬਰ ਜੈ। ਪਹੁੰਚ ਗਏ ਆਪਾਂ ਜੀ ਬਾਵਨ ਗਜ ਨਾਂ ਦੀ ਜਗ੍ਹਾ ਤੇ। ਉਹ ਸਾਹਮਣੇ ਮੂਰਤੀ ਜਿਹੜੀ ਆਪਾਂ ਦੇਖਣ ਆਏ ਆ। ਇਸ ਮੂਰਤੀ ਦੀ ਜਾਣ ਦੇ ਲਈ ਇੱਧਰੋਂ ਦਰਵਾਜ਼ਾ, ਗਾਂਹ ਚੱਲ ਕੇ ਆਪਾਂ ਜਮਾਂ ਤਾਂ ਜਾ ਕੇ ਦੇਖ ਕੇ ਆਉਣੇ ਉੱਪਰ ਜਾ ਕੇ। ਇਹ ਪੜ੍ਹ ਲਓ ਬਈ ਇਸ ਮੂਰਤੀ ਦਾ ਇਤਿਹਾਸ। ਇਹ ਕਹਿੰਦੇ ਪਤਾ ਨਹੀਂ ਕਿੰਨੀ ਕੁ ਪੁਰਾਣੀ ਆ, ਕੋਈ ਪੱਕੇ ਤਰੀਕੇ ਦੇ ਬਾਰੇ ਪਤਾ ਨਹੀਂ ਗਿਆ। ਤੇ ਇਹਦੀ ਉਚਾਈ ਹੈਗੀ ਬਵੰਜਾ ਹੱਥ, ਇੱਕ ਹਜ਼ਾਰ ਅੱਠ ਇੰਚ ਤੇ ਚੁਰਾਸੀ ਫੁੱਟ ਬਣਦੀ ਆ। ਤੀਰਥ ਵੰਦਨਾ ਯਹਾਂ ਸੇ ਪ੍ਰਾਰੰਭ ਕरें। ਲੋਕ ਇੱਥੋਂ ਥੱਲਿਓਂ ਇਸ ਮੂਰਤੀ ਨੂੰ ਮੱਥਾ ਟੇਕਦੇ ਆ, ਤੈਨੂੰ ਤੋਂ ਤਾਂ ਨਹੀਂ ਆਇਆ ਜਾਂਦਾ। ਬਵੰਜਾ ਗਜ ਦੀ ਮੂਰਤੀ ਆ ਇਹ, ਤੇ ਇਹ ਕਹਿੰਦੇ ਰਮਾਇਣ ਵੇਲੇ ਦੀ ਆ, ਮਤਲਬ ਉਸ ਉਹ ਕਾਲ ਸੀ ਦਾ, ਰਮਾਇਣ ਵਾਲਾ ਸਮਾਂ ਸੀਗਾ ਉਦੋਂ ਤੋਂ ਆ। ਤੇ ਐਂ ਮਿਲੀ ਸੀਗੀ, ਜਿਹੜਾ ਪਾਸੇ ਇਹਦੇ ਉੱਪਰ ਛੱਤ ਪਾਈ ਆ, ਪਾਸੇ ਬੁਰਜੀਆਂ ਜਿਹੀਆਂ ਕੱਢੀਆਂ ਤਾਂ ਬਾਅਦ ਚ ਬਣਾਈਆਂ ਨੇ, ਪਹਿਲਾਂ ਇਕੱਲੀ ਮੂਰਤੀ ਸੀ ਇਹ। ਜੈਨ ਮੰਦਿਰ ਆ ਇਹ। ਬਾਵਨ ਗਜਾ ਦਾ ਜਿਹੜਾ ਇਲਾਕਾ ਨਾ ਸਾਰਾ, ਇਹ ਜਮਾਂ ਪਹਾੜੀ ਇਲਾਕਾ। ਤੇ ਇੱਥੋਂ ਦੇ ਪਿੰਡ ਆ ਆਪਣਾ ਐਂ ਲੱਗਦਾ ਜਿਵੇਂ ਆਪਾਂ ਲਦਾਖ ਦੇ ਜਾਂ ਜੰਸਕਾਰ ਦੇ ਪਿੰਡਾਂ 'ਚ ਵੜ ਗਏ ਹੋਈਏ ਜਾ ਕੇ। ਮੈਂ ਕੱਲ੍ਹ ਰਾਹ ਭੁੱਲ ਗਿਆ ਸੀਗਾ ਰਾਤ ਨੂੰ, ਤੇ ਕਈ ਪਿੰਡ ਬੜੇ ਸੋਹਣੇ ਸੀ ਆਏ ਆ ਮੈਨੂੰ। ਦੇਖਦੇ ਹਾਂ ਜੇ ਸਮਾਂ ਹੋਇਆ ਤਾਂ ਉਹਨਾਂ ਪਿੰਡਾਂ 'ਚ ਜਾਵਾਂਗੇ ਅੱਜ। ਜਿਹੜੇ ਆ ਪਹਾੜ ਨੇ ਸਾਰੇ, ਇਹਨਾਂ 'ਚ ਸਾਰਿਆਂ 'ਚ ਪਿੰਡ ਵਸੇ ਹੋਏ ਆ। ਹਾਂ ਹਾਂ, ਇੱਧਰ ਵੀ ਮੂਰਤੀ ਆ ਇੱਕ।
ਗਵਾਲੀਅਰ। ਹੌਲੀ ਹੌਲੀ ਆਪਾਂ ਪਹੁੰਚ ਗਏ ਵੀ ਮੂਰਤੀ ਦੇ ਕੋਲੇ। ਜ਼ਿਆਦਾ ਵਾਟ ਤਾਂ ਨਹੀਂ ਹੈਗੀ, ਮਸਾਂ ਸੱਤਰ ਅੱਸੀ ਪੌੜੀਆਂ ਹੋਣਗੀਆਂ। ਤੇ ਇਲਾਕਾ ਸਾਰਾ ਬਹੁਤ ਸੋਹਣਾ ਹੈ। ਤੇ ਸਾਹਮਣੇ ਆਪਣੀ ਮੂਰਤੀ ਆ, ਪ੍ਰਤਿਮਾ। ਥੱਲੇ ਇਸ ਮੂਰਤੀ ਬਾਰੇ ਲਿਖ ਕੇ ਲਾਇਆ ਹੋਇਆ ਸਾਰਾ ਕੁਝ। ਉਚਾਈ ਚੁਰਾਸੀ ਫੁੱਟ ਆ, ਇੱਕ ਭੁਜਾ ਤੋਂ ਦੂਸਰੀ ਭੁਜਾ ਦਾ ਵਿਸਤਾਰ ਛੱਬੀ ਫੁੱਟ ਦੋ ਇੰਚ, ਅੰਗੂਲੀ ਤੱਕ ਛਿਆਲੀ, ਸਿਰ ਦਾ ਘੇਰਾ ਛੱਬੀ ਫੁੱਟ, ਨੱਕ ਦੀ ਲੰਬਾਈ ਤਿੰਨ ਫੁੱਟ, ਅੱਖ ਦੀ ਲੰਬਾਈ ਵੀ ਤਿੰਨ ਫੁੱਟ, ਕੰਨ ਦੀ ਲੰਬਾਈ ਨੌ ਫੁੱਟ, ਪਾਂਵ ਕੇ ਪੰਜੇ ਕੀ ਚੌੜਾਈ ਪੰਜ ਫੁੱਟ। ਇਹ ਮੂਰਤੀ ਆ, ਇਹਦੇ ਬਾਰੇ ਸਾਰਾ ਕੁਝ ਲਿਖ ਕੇ ਲਾਇਆ ਹੋਇਆ।
थापड़ मार दो। हाँ, वो रोटी खाने जाए थे। ऐसी बदनामी है, कैमरा नहीं चल रहा, पकड़ा जाएगा अभी। यहाँ अपना कोई वहां तक जानो, ये जैन लोगों का मंदिर थे, ये अपना मंदिर मत जान दो।
ਇਹ ਮੂਰਤੀ ਆਪਾਂ ਦੇਖ ਲਈ ਆ ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਪੰਜਾਹ ਕਿਲੋਮੀਟਰ ਬਾਅਦ ਗੁਫਾਵਾਂ ਨੇ, ਉਹ ਦੇਖਦੇ ਹਾਂ ਜਾ ਕੇ। ਉਹ ਵੀ ਬਹੁਤ ਪੁਰਾਣੀਆਂ ਗੁਫਾਵਾਂ ਨੇ, ਬਾਘ ਗੁਫਾਵਾਂ ਕਿਹਾ ਜਾਂਦਾ ਉਹਨਾਂ ਨੂੰ। ਉਧਰ ਨੂੰ ਚੱਲਦੇ ਹਾਂ, ਪੰਜਾਹ ਕਿਲੋਮੀਟਰ ਵਾਟ ਆ ਇੱਥੋਂ। ਹੂੰ ਹੂੰ, ਮੂਰਤੀ ਵੇਖੀਏ ਮਗਰ, ਬਹੁਤ ਵੱਡੀ ਮੂਰਤੀ ਹੈ। ਚੰਗਾ ਬਈ bhawangaja ਜੀ, ਹੁਣ ਆਪਾਂ ਚੱਲਦੇ ਹਾਂ ਤੇ ਕੋਈ ਹੋਰ ਸੱਜਣ ਮਿੱਤਰ ਤੈਨੂੰ ਦੇਖਣ ਲਈ ਆਉਣਗੇ, ਸਾਨੂੰ ਦੇ ਵਿਦਾਈ ਇੱਥੋਂ। ਆਪਾਂ ਚੱਲਦੇ ਹਾਂ ਹੁਣ ਬੋਧ ਗੁਫਾਵਾਂ ਦੇ ਵਿੱਚ।
कहाँ के हो?
हम बड़वानी से ही है।
बड़वानी से।
कहाँ से? बड़वाली से ही हो?
बड़वानी से ही है,
यहाँ की
हाँ।
यहाँ लोकल है।
आते होंगे और भी लोग घूमने वाले,
हाँ, आते हैं, बहुत से आते हैं।
हाँ है, राइडर आते हैं।
है ना?
हाँ
आते होंगे राइडर। आपका मध्य प्रदेश अच्छा है घूमने को यार,
अलग अलग कंट्री से आते हैं सभी।
बहुत बढ़िया। कैसा लगा आपको?
बढ़िया लगा मेरे को। दो महीने हो गए यार, सब अच्छा अच्छा लग रहा है।
अच्छा लगा?
हाँ बढ़िया लगा, सब बढ़िया लगा, खाना भी, रहने का सुविधा भी, सब अच्छा।
खाना वगैरह टेस्ट अच्छा है? बढ़िया जी, ठीक है, thank you.
हाँ ठीक है फिर।
ठीक है ना।
ठीक है
हाँ कितनी होगी यहाँ से बौद्ध गुफाएं?
जी, आपको बहुत घुमाए, चालीस पिस्तालीस हो।
आगे जाएगा ना रास्ता, वहाँ से दिखा रहे हैं ना?
हाँ, लेफ्ट हैंड साइड आ जाओ।
हाँ मेरे को रास्ता बता दो एक बार। ਇੱਧਰੋਂ ਸ਼ਾਇਦ ਰਾਹ ਨਿਕਲੂਗਾ ਮਿਲਦਾ ਬਹੁਤ ਗੁਫਾਵਾਂ।
ये रोड जाएगा, आप मैप पे डाल लेना अलीराजपुर बौद्ध गुफा है, आपको दिख जाएगा।
हाँ जी ठीक है जी, okay thank you brother.
Thank you.
Okay. बहुत गुफाएं, वाह, गुफाएं यहीं पर है ना?
ਬੁੱਧ ਗੁਫਾਵਾਂ ਪਹੁੰਚ ਗਏ ਜੀ ਆਪਾਂ ਬੁੱਧ ਗੁਫਾਵਾਂ ਦੇਖਣ ਦੇ ਲਈ। ਸਾਹਮਣੇ ਹੈਗਾ ਟਿਕਟ ਘਰ, ਹੁਣ ਇੱਥੋਂ ਟਿਕਟ ਕਟਵਾਉਣੇ ਆ ਪਹਿਲਾਂ। ਮੱਧ ਪ੍ਰਦੇਸ਼ ਦੀ ਮਾਲਵਾ ਰੀਜਨ ਆ ਇਹ ਤੇ ਜ਼ਿਲ੍ਹਾ ਹੈਗਾ dhar. ਪਹਿਲਾਂ ਆਪਾਂ ਜਾ ਕੇ ਦੇਖਦੇ ਹਾਂ ਮਿਊਜ਼ੀਅਮ, ਉਸ ਤੋਂ ਬਾਅਦ ਜਾਵਾਂਗੇ ਗੁਫਾਵਾਂ ਦੇਖਣ ਦੇ ਲਈ, ਕਿਉਂਕਿ ਮਿਊਜ਼ੀਅਮ ਦੇਖ ਕੇ ਆਪਾਂ ਨੂੰ ਥੋੜ੍ਹੀ ਬਹੁਤੀ ਜਾਣਕਾਰੀ ਮਿਲ ਜੂਗੀ। ਸੰਗ੍ਰਹਾਲਿਆ ਇਧਰਲੇ ਪਾਸੇ ਗੁਫਾਵਾਂ ਨੂੰ ਰਾਹ ਜਾਂਦਾ ਵਾਲਾ ਸਾਹਮਣੇ, ਤੇ ਆਪਾਂ ਪਹਿਲਾਂ ਜਾਂਦੇ ਹਾਂ ਮਿਊਜ਼ੀਅਮ ਦੇ ਵਿੱਚ। ਇਸ ਦਰਵਾਜ਼ੇ ਦੇ ਉੱਪਰ ਦੀ ਆਪਾਂ ਨੂੰ ਸਾਹਮਣੇ ਦਿਸੀ ਜਾਂਦੀਆਂ ਨੇ ਗੁਫਾਵਾਂ, ਪਰ ਮੈਨੂੰ ਲੱਗਦਾ ਵੀ ਉਹ ਵੀ ਬੰਦ ਕੀਤੀਆਂ ਪਈਆਂ ਨੇ, ਬਾਰ ਲਾਏ ਹੋਏ ਆ ਉਹਨਾਂ ਦੇ। ਫਿਰ ਵੀ ਕੋਲੇ ਜਾ ਕੇ ਆਪਾਂ ਦੇਖਦੇ ਹਾਂ, ਫਿਰਦੇ ਆ ਉੱਥੇ ਹੋਰ ਵੀ ਦੇਖਣ ਵਾਲੇ ਲੋਕ। ਸਤਪੁੜਾ ਤੇ ਵਿੰਧਿਆਂਚਲ ਦੋ ਪਹਾੜੀ ਰੇਂਜਾਂ ਪੈਂਦੀਆਂ ਨੇ ਇੱਧਰ। ਅੱਜ ਆਪਾਂ ਫਿਰਦੇ ਹਾਂ ਵਿੰਧਿਆਂਚਲ ਪਹਾੜੀ ਰੇਂਜ ਤੇ। ਜਿਹੜੀਆਂ ਗੁਫਾਵਾਂ ਆਪਾਂ ਅੱਜ ਦੇਖਣ ਆਏ ਹਾਂ, ਇਹ ਗੁਫਾਵਾਂ ਮੱਧ ਪ੍ਰਦੇਸ਼ ਦੇ dhar ਜ਼ਿਲ੍ਹੇ ਦੇ ਵਿੱਚ ਕੁਕਸ਼ੀ ਤਹਿਸੀਲ 'ਚ ਪੈਂਦੀਆਂ ਨੇ। ਇਹ ਗੁਫਾਵਾਂ ਹੈਗੀਆਂ ਬੁੱਧ ਧਰਮ ਨਾਲ ਸੰਬੰਧਿਤ ਤੇ ਜਿੱਥੇ ਹੈਗੀਆਂ ਨੇ ਉਸ ਪਿੰਡ ਦਾ ਨਾਮ ਹੈਗਾ ਬਾਘ, ਤਾਂ ਕਰਕੇ ਇਹਨਾਂ ਨੂੰ ਬਾਘ ਗੁਫਾਵਾਂ ਕਿਹਾ ਜਾਂਦਾ। ਦੋ ਨੰਬਰ ਗੁਫਾ। ਇਹ ਗੁਫਾ ਗੁਫਾਵਾਂ ਬਣਾਈਆਂ ਹੋਈਆਂ ਰੌਕ ਕੱਟ ਆਰਕੀਟੈਕਟ ਦੇ ਹਿਸਾਬ ਨਾਲ। ਰੌਕ ਕੱਟ ਆਰਕੀਟੈਕਟ ਮਤਲਬ ਕਿ ਪਹਾੜ ਨੂੰ ਕੱਟ ਕੇ ਬਣਾਈਆਂ ਹੋਈਆਂ ਗੁਫਾਵਾਂ ਨੇ। ਆ ਜਿੰਨੇ ਵੀ ਆਪਾਂ ਦੇਖ ਰਹੇ ਹਾਂ, ਪਹਾੜ ਨੂੰ ਕੱਟ ਕੇ ਫਿਰ ਇਹ ਗੁਫਾਵਾਂ ਬਣਾਈਆਂ ਹੋਈਆਂ ਨੇ। ਆਪਾਂ ਪਹਿਲਾਂ ਦੇਖੀਆਂ ਨੇ, ਜਿਵੇਂ ਆਪਾਂ ਭੀਮ ਬੇਟਕਾ ਗਏ ਸੀਗੇ ਤਾਂ ਉਹ ਕੁਦਰਤੀ ਗੁਫਾਵਾਂ ਸੀਗੀਆਂ, ਪਰ ਇਹ ਕੁਦਰਤੀ ਨਹੀਂ ਹੈਗੀਆਂ, ਇਹ ਬੰਦਿਆਂ ਨੇ ਬਣਾਈਆਂ ਹੋਈਆਂ ਨੇ।
ਇਹਨਾਂ ਗੁਫਾਵਾਂ ਦੇ ਨਿਰਮਾਣ ਬਾਰੇ ਇਤਿਹਾਸਕਾਰ ਦੋ ਧਾਰਨਾਵਾਂ ਦੱਸਦੇ ਆ। ਇੱਕ ਤਾਂ ਕਹਿੰਦੇ ਕਿ ਇਹ ਚੌਥੀ ਸਦੀ ਤੋਂ ਲੈ ਕੇ ਛੇਵੀਂ ਸਦੀ 'ਚ ਬਣੀਆਂ ਹੋਈਆਂ ਨੇ ਅਤੇ ਅੱਧੇ ਕੁ ਕਹਿੰਦੇ ਆ ਵੀ ਇਹ ਪੰਜਵੀਂ ਤੋਂ ਲੈ ਕੇ ਸੱਤਵੀਂ ਸਦੀ ਤੱਕ ਬਣੀਆਂ ਹੋਈਆਂ ਗੁਫਾਵਾਂ ਨੇ। ਇਹ ਗੁਫਾਵਾਂ ਬਣਾਈਆਂ ਗਈਆਂ ਸੀਗੀਆਂ ਬੁੱਧ ਧਰਮ ਦੇ ਭਿਕਸ਼ੂਆਂ ਵਾਸਤੇ। ਉਹ ਇੱਥੇ ਬੈਠ ਕੇ ਨਾਲੇ ਤਾਂ ਪੜ੍ਹਦੇ ਸੀਗੇ, ਨਾਲੇ ਭਗਤੀ ਕਰਦੇ ਸੀ ਆਪਦੀ। ਇਹਨਾਂ ਗੁਫਾਵਾਂ ਦੀ ਕੁੱਲ ਗਿਣਤੀ ਨੌ ਸੀ, ਪਰ ਨੌ ਦੇ ਵਿੱਚੋਂ ਚਾਰ ਗੁਫਾਵਾਂ ਪੂਰੀ ਤਰ੍ਹਾਂ ਢਹਿ ਚੁੱਕੀਆਂ ਨੇ ਅਤੇ ਪੰਜ ਹੀ ਬਾਕੀ ਬਚੀਆਂ ਨੇ ਆਪਣੇ ਦੇਖਣ ਵਾਸਤੇ। ਆ ਵਿੱਚ ਇਹਦੇ ਕੁਛ ਚਿੱਤਰ ਵੀ ਬਣੇ ਹੋਏ ਆ ਇੱਥੇ। ਆਹ ਮਹਾਤਮਾ ਬੁੱਧ ਦਾ ਚਿੱਤਰ ਬਣਿਆ ਹੋਇਆ, ਪਰ ਇਹ ਬਹੁਤ ਸਾਰੇ ਖਰਾਬ ਹੋਏ ਵੇ ਆ, ਦਿਸਦੇ ਨਹੀਂ ਸਵਾਰ ਕੇ। ਹੋਰ ਬਹੁਤ ਚਿੱਤਰ ਸੀਗੇ ਇੱਥੇ ਪਰ ਦਿਸਦੇ ਨਹੀਂ, ਇੱਕ ਤਾਂ ਹਨੇਰਾ ਹੈਗਾ ਅਤੇ ਇੱਕ ਵੈਸੇ ਵੀ ਖਰਾਬ ਹੋਏ ਵੇ ਆ। ਆਹ ਦੇਖੀ ਤਾਂ ਆਪਾਂ ਇਹ ਮਹਾਤਮਾ ਬੁੱਧ ਦੀ ਫੋਟੋ ਵਿਚਕਾਰ ਲਈ ਅਤੇ ਪਾਸੇ ਦੋ ਫੋਟੋਆਂ ਚਿੱਤਰ ਹੋਰ ਬਣੇ ਹੋਏ ਆ। ਆਹ ਸਾਹਮਣੇ ਬਣਿਆ ਹੋਇਆ ਮਾਨਾ। ਜਿਵੇਂ ਹੁਣ ਆਪਾਂ ਜਾਂਦੇ ਹਾਂ ਜਿੱਥੇ ਮਨਿਸਟਰੀਆਂ ਬਣੀਆਂ ਹੋਈਆਂ ਨੇ ਬੁੱਧ ਧਰਮ ਦੀਆਂ, ਤਾਂ ਉੱਥੇ ਮਾਨੇ ਬਣੇ ਹੋਏ ਜਿਹਨਾਂ ਨੂੰ ਉਹ ਘੁਮਾਉਂਦੇ ਆ ਹੱਥ ਨਾਲ ਫੜ ਕੇ। ਪਰ ਇਹ ਮਾਨਾ ਪੱਥਰ 'ਚੋਂ ਕੱਢ ਕੇ ਬਣਾਇਆ ਹੋਇਆ, ਇਹਦੇ ਦੁਆਲੇ ਆਪਾਂ ਨੂੰ ਆਪ ਘੁੰਮਣਾ ਪੈਂਦਾ ਇਹਨੂੰ ਦੇਖਣ ਵਾਸਤੇ। ਬਹੁਤ ਵੱਡਾ ਮਾਨਾ ਇਹ। ਅੰਦਰ ਹਨੇਰਾ ਹੋਣ ਕਰਕੇ ਆਪਾਂ ਨੂੰ ਸਾਫ਼ ਨਹੀਂ ਦਿਸਦਾ ਗਿਆ, ਬਹੁਤ ਜ਼ਿਆਦਾ ਹਨੇਰਾ ਅੰਦਰ। ਵੈਸੇ ਤਾਂ ਇਹਨਾਂ ਗੁਫਾਵਾਂ ਦੇ ਵਿੱਚ ਲਾਈਟ ਦਾ ਪ੍ਰਬੰਧ ਚਾਹੀਦਾ, ਪਰ ਨਾ ਤਾਂ ਇੱਥੇ ਇਹਨਾਂ ਦਾ ਇਤਿਹਾਸ ਲਿਖ ਕੇ ਲਾਇਆ ਕਿਤੇ, ਨਾ ਹੀ ਇੱਥੇ ਕੋਈ ਸਿਕਿਉਰਿਟੀ ਗਾਰਡ ਆ। ਸੁੰਨੀਆਂ ਜਿਹੀਆਂ ਪਈਆਂ ਇਹ। ਜੇ ਦੂਰੋਂ ਦੇਖੀਏ ਤਾਂ ਆਪਾਂ ਨੂੰ ਐਵੇਂ ਦਿਸਦਾ ਇਹ। ਇਹਨੂੰ ਮਾਨਾ ਕਿਹਾ ਜਾਂਦਾ ਬੁੱਧ ਧਰਮ ਦੇ ਵਿੱਚ। ਜਦੋਂ ਇਹਨਾਂ ਗੁਫਾਵਾਂ ਨੂੰ ਲੱਭਿਆ ਅੰਗਰੇਜ਼ ਅਫਸਰ ਨੇ ਇੱਕ ਨੇ, ਤਾਂ ਉਦੋਂ ਇੱਥੋਂ ਇੱਕ ਸ਼ਿਲਾਲੇਖ ਵੀ ਮਿਲਿਆ। ਸ਼ਿਲਾਲੇਖ ਲਿਖਿਆ ਹੋਇਆ ਜਿਹੜਾ ਉਹਦੇ 'ਤੇ, ਉਹ ਇੱਥੋਂ ਦੇ ਨਾ ਇੱਕ ਮਹਾਸੰਮਤੀ ਦਾ ਇਲਾਕਾ ਸੀ, ਮਹਾਸੰਮਤੀ ਦਾ ਰਾਜਾ ਸੀਗਾ ਧੁਪਾਦੂ ਉਹਦਾ ਨਾਮ ਸੀ। ਉਹਨੇ ਇੱਕ ਸ਼ਿਲਾਲੇਖ ਲਿਖਿਆ ਹੋਇਆ ਜਿਹਦੇ 'ਚ ਉਹਨੇ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ ਹੋਈ ਹੈ ਕਿ ਤੁਸੀਂ ਜਿੰਨੇ ਵੀ ਇੱਥੇ ਬੋਧੀ ਭਿਕਸ਼ੂ ਰਹਿ ਰਹੇ ਆ, ਉਹਨਾਂ ਨੂੰ ਜੋ ਵੀ ਜ਼ਰੂਰਤ ਚਾਹੀਦੀ ਹੋਈ, ਰਾਸ਼ਨ ਪਾਣੀ ਚਾਹੀਦਾ, ਕੋਈ ਪੜ੍ਹਨ ਲਈ ਜਗ੍ਹਾ ਚਾਹੀਦੀ ਆ, ਤਾਂ ਤੁਸੀਂ ਉਹਨਾਂ ਦੀ ਮਦਦ ਕਰਨੀ ਆ। ਇਹ ਬਹੁਤ ਵੱਡੇ ਵੱਡੇ ਪਿੱਲਰ ਨੇ, ਮਤਲਬ ਉਹਦਾ ਬੰਦੇ ਦੇ ਥੱਬੇ 'ਚ ਨਹੀਂ ਆਉਂਦੇ, ਏਡੇ ਏਡੇ ਵੱਡੇ ਪਿੱਲਰ ਨੇ। ਅਤੇ ਜੇ ਸਾਰੀ ਗੁਫਾ ਦਾ ਸਾਈਜ਼ ਵੇਖੀਏ ਤਾਂ ਇੱਕ ਗੁਫਾ ਘੱਟੋ ਘੱਟ ਡੇਢ ਦੋ ਕਨਾਲ 'ਚ ਬਣੀ ਹੋਈ ਗੁਫਾ। ਉਹ ਸਾਹਮਣੇ ਇੱਕ ਹੋਰ ਗੁਫਾ ਹੈਗੀ ਆ, ਹੁਣ ਆਪਾਂ ਉੱਧਰ ਨੂੰ ਚੱਲ ਕੇ ਦੇਖਦੇ ਹਾਂ। ਤਿੰਨ ਨੰਬਰ ਗੁਫਾ ਇਹ। ਇਹ ਗੁਫਾਵਾਂ ਲਾਲ ਬਲੂਆ ਪੱਥਰ 'ਚ ਬਣੀਆਂ ਹੋਈਆਂ ਨੇ, ਤਾਂ ਕਰਕੇ ਇਹਨਾਂ ਦਾ ਰੰਗ ਲਾਲ ਆ। ਪੱਥਰ ਹੀ ਇਹੋ ਜਿਹਾ, ਇਹਨੂੰ ਲਾਲ ਬਲੂਆ ਪੱਥਰ ਕਹਿੰਦੇ ਆ। ਇਹ ਗੁਫਾਵਾਂ ਮਤਲਬ ਬੁੱਧ ਧਰਮ ਜੇ ਆਪਾਂ ਦੇਖੀਏ ਤਾਂ ਦਸਵੀਂ ਸਦੀ ਦੇ ਸ਼ੁਰੂ ਦੇ ਵਿੱਚ ਉਹ ਖਤਮ ਹੋਣਾ ਸ਼ੁਰੂ ਹੋ ਗਿਆ ਸੀਗਾ ਅਤੇ ਦਸਵੀਂ ਸਦੀ ਸਦੀ ਦੇ ਵਿੱਚ ਬਿਲਕੁਲ ਖਤਮ ਹੋ ਗਿਆ ਸੀਗਾ। ਤਾਂ ਉਦੋਂ ਇਹ ਗੁਫਾਵਾਂ ਵੀ ਬਿਲਕੁਲ ਬੰਦ ਹੋ ਗਈਆਂ ਸੀਗੀਆਂ। ਦਸਵੀਂ ਸਦੀ ਤੋਂ ਬਾਅਦ ਕਿਸੇ ਨੂੰ ਨਹੀਂ ਪਤਾ ਲੱਗਿਆ ਵੀ ਇਹ ਕਿੱਥੇ ਨੇ ਗੁਫਾਵਾਂ ਜਾਂ ਕੀ ਆ।
ਫਿਰ ਇਹ ਗੁਫਾਵਾਂ ਲੱਭੀਆਂ ਨੇ ਆਪਾਂ ਨੂੰ ਅਠਾਰਾਂ ਸੌ ਅਠਾਰਾਂ ਈਸਵੀ ਦੇ ਵਿੱਚ। ਇੱਕ ਅੰਗਰੇਜ਼ ਲੈਫਟੀਨੈਂਟ ਸੀਗਾ, ਉਹਦਾ ਨਾਮ ਸੀਗਾ ਡੇਂਜਰ ਫੀਲਡ, ਉਹਨੇ ਇਹ ਗੁਫਾਵਾਂ ਲੱਭੀਆਂ। ਉਦੋਂ ਬਾਅਦ ਫਿਰ ਇਹਨਾਂ ਦੀ ਹੋਰ ਖੋਜ ਹੋਈ ਇਹਨਾਂ ਦੇ ਬਾਰੇ, ਫਿਰ ਇਹਦੇ 'ਤੇ ਇੱਕ ਪ੍ਰੋਪਰ ਇੱਕ ਕਿਤਾਬ ਲਿਖੀ ਗਈ ਇਹਨਾਂ ਗੁਫਾਵਾਂ 'ਤੇ। ਉਸ ਅੰਗਰੇਜ਼ ਅਫਸਰ ਦੀ ਬਦੌਲਤ ਹੁਣ ਇਹ ਗੁਫਾਵਾਂ ਆਪਣੇ ਸਾਹਮਣੇ ਨੇ, ਆਪਣੇ ਦੇਖਣ ਯੋਗ, ਦੇਖਣ ਦੇ ਲਈ। ਪੁਰਾਤੱਤਵ ਵਿਭਾਗ ਦੇ ਅੰਡਰ ਨੇ ਹੁਣ ਇਹ, ਇਹਨਾਂ ਦੀ ਸਾਰੀ ਸਾਂਭ ਸੰਭਾਲ ਉਹੀ ਕਰਦਾ। ਬਾਗ ਪਿੰਡ ਦਾ ਨਾਂ ਵੀ ਬਾਗ ਆ, ਜਿਹੜੀ ਨਦੀ ਵਗਦੀ ਹੈ ਇੱਥੇ ਇੱਕ, ਉਹਨੂੰ ਵੀ ਬਾਘ ਨਦੀ ਕਿਹਾ ਜਾਂਦਾ ਜਾਂ ਬਾਘਣੀ ਨਦੀ ਕਿਹਾ ਜਾਂਦਾ। ਇਹਦੇ ਨਾਲ ਇੱਕ ਇਹ ਵੀ ਧਾਰਨਾ ਹੈਗੀ ਹੈ ਕਿ ਜਦੋਂ ਇੱਥੋਂ ਮਤਲਬ ਇਹ ਗੁਫਾਵਾਂ ਖਤਮ ਹੋ ਗਈਆਂ ਸੀਗੀਆਂ, ਲੁਪਤ ਹੋ ਗਈਆਂ ਸੀਗੀਆਂ, ਨਹੀਂ ਪਤਾ ਸੀਗਾ, ਤਾਂ ਇੱਥੇ ਸ਼ੇਰ ਰਹਿੰਦੇ ਹੁੰਦੇ ਸੀਗੇ ਗੁਫਾਵਾਂ ਦੇ ਵਿੱਚ ਆ ਕੇ, ਤਾਂ ਕਰਕੇ ਉਹਨੂੰ ਬਾਘ ਗੁਫਾਵਾਂ ਕਹਿਣ ਲੱਗ ਪਏ। ਮਤਲਬ ਅਲੱਗ-ਅਲੱਗ ਧਾਰਨਾਵਾਂ ਨੇ, ਸ਼ੇਰਾਂ ਵਾਲੀ ਤਾਂ ਵੈਸੇ ਕਿਸੇ ਨੇ ਗੱਲ ਬਣਾਈ ਹੋਊਗੀ। ਆਹ ਚਾਰ ਨੰਬਰ ਗੁਫਾ ਸਭ ਤੋਂ ਮਹੱਤਵਪੂਰਨ ਗੁਫਾ ਇਹੀ ਹੈ, ਚਾਰ ਨੰਬਰ। ਇਹਦੇ ਵਿੱਚ ਬਹੁਤ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਨੇ, ਪਰ ਹੁਣ ਹਨੇਰਾ ਬਹੁਤ ਜ਼ਿਆਦਾ ਆ, ਤਾਂ ਸਿਰਫ ਜਿਹੜੀ ਫੋਨ ਦੀ ਲਾਈਟ ਜਗਦੀ ਹੈ ਨਾ ਇੱਕ, ਉਹਦੇ ਨਾਲ ਆਪਾਂ ਦੇਖ ਸਕਦੇ ਹਾਂ ਇਹਨਾਂ ਕਿ ਨੂੰ। ਜੇ ਕਿਤੇ ਇਹਦੇ 'ਚ ਲਾਈਟਾਂ ਲੱਗੀਆਂ ਹੋਣ ਤਾਂ ਆਹ ਗੁਫਾ ਦੇਖਣ ਵਾਲੀ ਆ। ਇਹਦਾ ਆਰਕੀਟੈਕਟ ਵੀ ਦੂਜੀਆਂ ਗੁਫਾਵਾਂ ਤੋਂ ਵੱਖਰਾ ਬਣਿਆ ਹੋਇਆ। ਜਿਹੜੀਆਂ ਬੁਰਜੀਆਂ ਜਿਹੀਆਂ ਹੈਗੀਆਂ, ਇਹਦੇ ਉੱਪਰ ਅਲੱਗ ਤਰ੍ਹਾਂ ਦੀ ਸ਼ਿਲਪਕਾਰੀ ਜਾਂ ਕਹਿ ਦਈਏ ਆਪਾਂ ਚਿੱਤਰਕਲਾ ਕੀਤੀ ਹੋਈ ਆ। ਅਤੇ ਇਹ ਸਾਰੀਆਂ ਗੁਫਾਵਾਂ ਪੱਥਰ ਦੇ ਵਿੱਚੋਂ ਘੜੀਆਂ ਹੋਈਆਂ ਨੇ, ਮਤਲਬ ਪੱਥਰ ਨੂੰ ਵਿੱਚੋਂ ਕੱਟ ਕੱਟ ਕੇ ਫੇਰ ਗੁਫਾਵਾਂ ਬਣਾਈਆਂ ਹੋਈਆਂ ਪੂਰੇ ਪਹਾੜ ਦੇ ਵਿੱਚ। ਦੁਪਹਿਰ ਦੇ ਦੋ ਵੱਜ ਗਏ ਆ। ਇਹ ਗੁਫਾਵਾਂ ਆਪਾਂ ਦੇਖ ਲਈਆਂ, ਹੁਣ ਆਪਾਂ ਚੱਲਦੇ ਹਾਂ ਕਿਸੇ ਹੋਰ ਪਾਸੇ ਨੂੰ। ਤੇ ਹਜੇ ਤੱਕ ਜਾਣਾ ਕਿੱਥੇ ਆ ਇਹ ਪਤਾ ਨਹੀਂ। ਹੁਣ ਆਪਾਂ ਨਕਸ਼ਾ ਦੇਖਦੇ ਹਾਂ, ਫਿਰ ਕੋਈ ਨਾ ਕੋਈ ਪ੍ਰੋਗਰਾਮ ਦੇਖਦੇ ਹਾਂ। ਹੁਣ ਆਪਾਂ ਇੱਥੋਂ ਚੱਲਦੇ ਹਾਂ ਮਹੇਸ਼ਵਰ ਨੂੰ। ਇੱਥੇ ਆਪਾਂ ਹੁਣ ਇੱਥੋਂ ਜਾਵਾਂਗੇ ਮਹੇਸ਼ਵਰ। ਮਹੇਸ਼ਵਰ ਤੋਂ ਫਿਰ ਆ ਮਾਂਡੂ ਦਾ ਇਲਾਕਾ ਸਾਰਾ ਘੁੰਮਣ ਵਾਲਾ, dhar ਜ਼ਿਲ੍ਹਾ ਪੈਂਦਾ। ਜਿਹੜਾ ਆਹ ਵਾਲਾ ਰੋਡ ਆ ਨਾ, ਇੱਥੋਂ ਲੈ ਕੇ ਇੱਥੋਂ ਤੱਕ ਇੰਨਾ, ਇਹਦੇ ਵਿਚਾਲੇ ਬਹੁਤ ਜ਼ਿਆਦਾ ਇਤਿਹਾਸਕ ਥਾਵਾਂ ਬਣੀਆਂ ਹੋਈਆਂ ਨੇ। ਮਹੇਸ਼ਵਰ, dhar, ਮਾਂਡੂ ਹੋ ਕੇ dhar ਤੋਂ ਇੰਦੌਰ, ਫਿਰ ਉਜੈਨ ਹੋ ਗਿਆ, ਸੈਲਾਨਾ ਹੋ ਗਿਆ। ਇੱਧਰ ਵੀ ਕੁਛ ਕਿਲ੍ਹੇ ਹੈਗੇ ਨੇ, ਇਹ ਦੇਖਾਂਗੇ ਆਪਾਂ ਸਾਰੇ। ਹਜੇ ਤੱਕ ਆਹ ਬਾਰਡਰ ਗੁਜਰਾਤ ਦਾ ਆ ਗਿਆ ਅਤੇ ਇੱਥੇ ਰਾਜਸਥਾਨ ਆ ਗਿਆ। ਇੱਥੋਂ ਆਪਾਂ ਹੁੰਦੇ ਹੋਏ ਐਂ ਜਾਵਾਂਗੇ ਗਵਾਲੀਅਰ। ਇੱਥੋਂ ਹੀ ਆਪਾਂ ਆਏ ਸੀਗੇ, ਆਹ ਸਾਰਾ ਗੇੜਾ ਕੱਢਤਾ ਪੂਰਾ ਇੱਥੋਂ ਲੈ ਕੇ ਤਾਂ ਤੱਕ। ਆਹ ਸਾਰਾ ਗੇੜਾ ਕੱਢ ਕੇ ਐਂ ਕਰਕੇ ਸੈਂਟਰ ਵੀ ਦੇਖ ਲਿਆ ਆਪਾਂ। ਹੁਣ ਆਪਾਂ ਫਿਰ ਆਪਾਂ ਇੱਧਰ ਨੂੰ ਜਾਵਾਂਗੇ। ਹਜੇ ਤੱਕ ਆਪਾਂ ਆਹ ਇਲਾਕਾ ਵੀ ਦੇਖਣਾ ਅਸ਼ੋਕ ਨਗਰ ਦਾ। ਆਹ ਚੰਦੇਰੀ ਦਾ ਕਿਲ੍ਹਾ ਬਹੁਤ ਮਸ਼ਹੂਰ ਆ।
हाँ जी,
कहाँ से आप भैया?
हम पंजाब से भैया,
अच्छा लगा आपसे। कहाँ से? पंजाब से।
पंजाब से। हाँ जी, आप कहाँ से?
हम यहीं पे बाघ से हैं, यहीं पे आगे जाओगे तो बाघ आएगा यहाँ पर।
बाग सिटी है,
हाँ बाघ नहीं, ऐसा गांव है कुछ।
गांव है।
हाँ
मैंने अभी महेश्वर जाना है, तो कहाँ से रास्ता जाएगा?
महेश्वर जाना तो आप इस इधर जाना, ऐसा सीधा जाना और सीधे जाके थोड़ी सी आगे और पूछ लेना।
मनावर भी आएगा ना यहाँ पे?
हाँ मनावर भी आएगा।
या पास में कोई और फोर्ट वगैरह है देखने वाला, किला?
हाँ किला है ना।
कहाँ पर है?
हाँ इधर आगे आप महेश्वर जाएंगे ना, महेश्वर में बहुत बड़ा किला है।
हाँ, महेश्वर में है, मांडू में भी है ना?
हाँ मांडू में भी है, मांडू में बहुत बड़ा, महेश्वर में बहुत बड़ा।
मनावर में भी है कि नहीं है?
मनावर में नहीं, मनावर मनावर सिर्फ सिटी है।
मनावर में नहीं है। ओके, अभी मैं महेश्वर ही जा रहा हूँ।
भी आप किधर से आ रहे?
पंजाब से।
डायरेक्ट पंजाब से आ रहे हैं
नहीं नहीं, मैं पूरा आपका मध्य प्रदेश घूम रहा हूँ। मैं आपका पूरा बाउंड्री हो गया, अभी तो मेरी वापसी है एक तरह।
आप? आप के क्या क्या होगा आपका?
झांसी, ग्वालियर, चित्रकूट, अमरकंटक, jabalpur,
सारा हो गया ये उधर उत्तराखंड
उत्तराखंड नहीं, सिर्फ मध्य मध्य प्रदेश घूम रहा हूँ आपको। मैं आप पिकनिक मनाने आए हो?
नहीं? हाँ ऐसे ही कुछ घूमना है।
घूमने आए हैं दोस्त दोस्त। कुत्ता आपका खाना खा गया।
हमला हो चुका है।
जी ओके।
धन्यवाद।
ਇੱਥੋਂ ਆਪਾਂ ਚੱਲਦੇ ਹਾਂ ਹੁਣ ਰਾਜਗੜ੍ਹ ਵੱਲ ਨੂੰ। ਤਾਂ ਬਾਅਦ ਸ਼ਹਿਰ ਪੈਣਾ ਇੱਥੇ ਇੱਕ ਬਾਗ ਤੇ ਉੱਥੇ ਇੱਕ ਬਣਿਆ ਹੋਇਆ ਡਾਇਨਾਸੌਰਾਂ ਦਾ ਮਿਊਜ਼ੀਅਮ, ਉਹ ਦੇਖਦੇ ਹਾਂ ਆਪਾਂ, ਡਾਇਨਾਸੌਰ ਫੋਸਲ ਮਿਊਜ਼ੀਅਮ ਆ। ਇਹ ਤਾਂ ਬੰਦ ਕਰੀ ਬੈਠੇ ਤੇ ਹੈ ਹੀ ਕੁਛ ਨਹੀਂ ਗਿਆ। ਉਹ ਪਏ ਸਾਰੇ ਫੋਸਲ ਜੇ ਪਰੇ, ਵੇਖੀਏ ਜਾ ਕੇ ਕੀ ਬਣਦਾ। ਇਹ ਹਾਲ ਆ ਡਾਇਨਾਸੌਰ ਫੋਸਲ ਮਿਊਜ਼ੀਅਮ ਦਾ, ਖੰਡਰ ਬਣਿਆ ਪਿਆ ਸਾਰਾ ਕੁਛ। ਇੰਨੀ ਕੀਮਤੀ ਜਗ੍ਹਾ ਹੈ ਪਰ ਇਹਦੀ ਕੋਈ ਸੰਭਾਲ ਹੀ ਹੈ ਨਹੀਂ ਗੀ ਕੁਛ। ਇਹ ਆ ਜੀ ਡਾਇਨਾਸੌਰ ਫੋਸਲ ਪਾਰਕ। ਪਤਾ ਨਹੀਂ ਤਾਂ ਸ਼ੁਰੂ ਤੋਂ ਹੀ ਆਏ ਆ, ਪਤਾ ਨਹੀਂ ਬਾਅਦ ਦੇ ਵਿੱਚ ਖਰਾਬ ਹੋ ਗਏ, ਹੁਣ ਤਾਂ ਖੰਡਰ ਹੋਇਆ ਪਿਆ ਸਾਰਾ। ਅਣਜਾਣ ਬੰਦਾ ਦੇਖੂ ਤਾਂ ਉਹਨੂੰ ਲੱਗੂ ਇਹ ਪੱਥਰ ਪਏ ਆ, ਪਰ ਇਹ ਪੱਥਰ ਨਹੀਂ ਹੈਗਾ, ਇਹ ਫੋਸਲ ਨੇ ਸਾਰੇ। ਤੇ ਜਦੋਂ ਆਪਾਂ ਇੱਧਰ ਆਏ ਆ ਸ਼ੁਰੂ ਦੇ ਵਿੱਚ ਆਪਾਂ ਇੱਕ ਫੋਸਲ ਪਾਰਕ ਦੇਖਿਆ ਸੀਗਾ, ਜਿਨ੍ਹਾਂ ਨੇ ਪੁਰਾਣੇ ਬਲੌਗ ਦੇਖੇ ਉਹਨਾਂ ਨੂੰ ਪਤਾ ਹੋਊਗਾ। ਇਹ ਵੀ ਉਹਦੇ ਨਾਲ ਦਾ ਹੀ ਆ, ਬਸ ਇਹਦੀ ਸੰਭਾਲ ਹੈ ਨਹੀਂ ਗੀ। ਇੱਥੇ ਬੰਦ ਕੀਤਾ ਪਿਆ ਸਾਰਾ ਕੁਛ ਇਹ। ਹੁਣ ਆਪਾਂ ਚੱਲਦੇ ਹਾਂ ਇੱਥੋਂ ਸਿੱਧੇ ਮਹੇਸ਼ਵਰ ਨੂੰ। ਮਹੇਸ਼ਵਰ ਇੱਥੋਂ ਹੈਗਾ ਸੌ ਕਿਲੋਮੀਟਰ ਵਾਟ।
ਜਦੋਂ ਦਾ ਮੈਂ ਮੱਧ ਪ੍ਰਦੇਸ਼ ਘੁੰਮਣ ਲੱਗਿਆ, ਮੈਨੂੰ ਪਹਿਲੀ ਵਾਰੀ ਮੱਧ ਪ੍ਰਦੇਸ਼ ਦੇ ਵਿੱਚ ਨਰਮਾ ਦਿਸਿਆ। ਹੈ ਤਾਂ ਜਰਾ ਮਰੀਅਲ ਜਿਹੀ, ਉੱਪਰ ਇਹ ਕਣਕ ਨਿਸਰੀ ਨਿਸਰੀ ਖੜੀ ਕਣਕ ਪਹਿਲੇ ਪਾਸੇ, ਤੇ ਆਹ ਨਰਮਾ ਖੜਾ ਹਜੇ ਤੱਕ ਉਧਰੋਂ ਵੀ। ਇਹ ਵੀ ਨਰਮਾ ਤੇ ਇਧਰਲੇ ਪਾਸੇ ਵੀ ਨਰਮਾ ਹੀ ਆ ਸਾਰਾ। ਆਹ ਖੇਤ ਵੀ ਨਰਮੇ, ਆਹ ਵਾਲੇ ਸਾਰੇ ਖੇਤ ਨਰਮੇ ਦੇ ਆ। क्या क्या है आपके पास? खाने में क्या है? अच्छा, दाल रोटी भी है। ਇਹ ਆ ਗਿਆ ਜੀ ਆਪਣਾ ਗੋਭੀ ਵਾਲਾ ਪਰੌਠਾ। ਅੱਜ ਸਵੇਰ ਦਾ ਕੁਝ ਨਹੀਂ ਖਾਧਾ, ਭੁੱਖ ਬਹੁਤ ਲੱਗੀ ਵੀ ਆ। ਪਹੁੰਚ ਗਏ ਆਪਾਂ ਮਹੇਸ਼ਵਰ ਸ਼ਹਿਰ। ਹੁਣ ਇੱਥੇ ਆਪਾਂ ਲੈਂਦੇ ਹਾਂ ਕਮਰਾ, ਰਾਤ ਰੁਕਦੇ ਆ, ਫਿਰ ਸਵੇਰੇ ਦੇਖਾਂਗੇ ਕੀ ਕਰਨਾ। ਪੌਣੇ ਸੱਤ ਦਾ ਸਮਾਂ ਹੋ ਗਿਆ ਤੇ ਇਹ ਕਮਰਾ ਲਿਆ ਅੱਜ ਆਪਾਂ ਰਹਿਣ ਵਾਸਤੇ। ਇਹ ਕਮਰਾ ਮਿਲ ਗਿਆ ਆਪਾਂ ਨੂੰ ਅੱਠ ਸੌ ਤੀਹ ਰੁਪਈਆਂ ਦਾ। ਕਮਰਾ ਬਹੁਤ ਵਧੀਆ। ਮੈਂ ਇਸ ਟਾਈਮ ਪਹੁੰਚਿਆ ਆਇਆ ਹੁਣ ਮਹੇਸ਼ਵਰ ਸ਼ਹਿਰ। ਇੱਥੇ ਆਪਾਂ ਕੱਲ੍ਹ ਨੂੰ ਦੇਖਾਂਗੇ, ਬਹੁਤ ਸੋਹਣੀਆਂ ਥਾਵਾਂ ਦੇਖਣ ਵਾਲੀਆਂ ਨੇ। ਸਭ ਤੋਂ ਵਧੀਆ ਇੱਥੇ ਹੈਗਾ ਅਹੱਲਿਆ ਦਾ ਕਿਲ੍ਹਾ ਇੱਕ, ਉਹ ਦੇਖਾਂਗੇ ਆਪਾਂ, ਅਹੱਲਿਆ ਫੋਰਟ ਕਹਿੰਦੇ ਆ ਉਹਨੂੰ, ਤੇ ਇੱਕ ਦੋ ਮੰਦਿਰ ਨੇ ਦੇਖਣ ਵਾਲੇ। ਸੋ ਅੱਜ ਦੇ ਬਲੌਗ ਦੀ ਸਮਾਪਤੀ ਹੈ ਇੱਥੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।